ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਦੀ ਕੈਬਨਿਟ ਸਬ ਕਮੇਟੀ ਨਾਲ ਮਿਤੀ ਪੱਚੀ ਚਾਰ ਵੀਹ ਸੌ ਪੱਚੀ ਨੂੰ ਹੋਈ ਮੀਟਿੰਗ ਵਿੱਚ ਰੱਖੀਆਂ ਗਈਆਂ ਮੰਗਾਂ ਤੇ ਮੰਗਾਂ ਪੂਰੀਆਂ ਕਰਨ ਲਈ ਦਿੱਤੇ ਗਏ ਭਰੋਸੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਕੈਬਨਿਟ ਸਬ ਕਮੇਟੀ ਨੇ ਮਿਤੀ ਪੰਦਰਾਂ ਚਾਰ ਵੀਹ ਸੌ ਪੱਚੀ ਨੂੰ ਮੁਲਾਜ਼ਮ ਪੈਨਸ਼ਨ ਸਾਂਝੇ ਫਰੰਟ ਨੂੰ ਮੀਟਿੰਗ ਦਾ ਲਿਖਤੀ ਤੌਰ ਤੇ ਸਮਾਂ ਦਿੱਤੇ ਜਾਣ ਦੇ ਬਾਵਜੂਦ ਵੀ ਇਹ ਕਹਿ ਕੇ ਮੀਟਿੰਗ ਨਹੀਂ ਸੀ ਕੀਤੀ ਕਿ ਪੰਦਰਾਂ ਚਾਰ ਪੱਚੀ ਦੀ ਮੀਟਿੰਗ ਤਾਂ ਉਹਨਾਂ ਦੇ ਸ਼ਡਿਊਲ ਵਿੱਚ ਹੈ ਹੀ ਨਹੀਂ ਸੀ, ਤਾਂ ਇਸ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਵੱਡਾ ਰੋਹ ਦੇਖਣ ਨੂੰ ਮਿਲਿਆ, ਜਿਸ ਦਾ ਪ੍ਰਗਟਾਵਾ ਉਹਨਾਂ ਨੇ ਸਤਾਰਾਂ ਅਪ੍ਰੈਲ ਤੋਂ ਬਾਈ ਅਪ੍ਰੈਲ ਤੱਕ ਕੈਬਨਿਟ ਸਬ ਕਮੇਟੀ ਦੇ ਪੁਤਲੇ ਫੂਕ ਕੇ ਕੀਤਾ ਸੀ। ਇਸ ਤਰ੍ਹਾਂ ਦੇ ਰੋਹ ਨੂੰ ਦੇਖਦੇ ਹੋਏ ਕੈਬਨਿਟ ਸਬ ਕਮੇਟੀ ਨੇ ਹਰਕਤ ਵਿੱਚ ਆਉਂਦੇ ਹੋਏ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਨੂੰ ਮਿਤੀ ਪੱਚੀ ਚਾਰ ਵੀਹ ਸੌ ਪੱਚੀ ਦੀ ਮੀਟਿੰਗ ਇੱਕ ਵਾਰ ਫੇਰ ਕਰਨ ਦਾ ਸੱਦਾ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਗਿਲੇ ਸ਼ਿਕਵੇ ਜ਼ਾਹਰ ਕਰਨ ਤੋਂ ਬਾਅਦ ਮੀਟਿੰਗ ਦਾ ਮਾਹੌਲ ਕੁਝ ਠੀਕ ਹੋ ਗਿਆ ਤੇ ਮੀਟਿੰਗ ਚੰਗੇ ਮਾਹੌਲ ਵਿੱਚ ਹੋਈ। ਪਹਿਲਾਂ ਪੈਨਸ਼ਨਰ ਨੂੰ ਆਪਣੀਆਂ ਮੰਗਾਂ ਰੱਖਣ ਦਾ ਮੌਕਾ ਦਿੱਤਾ ਗਿਆ। ਪੈਨਸ਼ਨਰਾਂ ਨੇ ਆਪਣੇ ਸਭ ਤੋਂ ਵੱਡੀ ਮੰਗ ਦੋ ਪੁਆਇੰਟ ਉਣਾਹਠ ਦੇ ਫੈਕਟਰ ਦੇਣ ਸੰਬੰਧੀ ਉਠਾਈ। ਤਜਰਬੇਕਾਰ ਪੈਨਸ਼ਨਰ ਨੇ ਸਬੂਤਾਂ ਸਮੇਤ ਇਹ ਸਿੱਧ ਕਰਨ ਵਿੱਚ ਜ਼ੋਰਦਾਰ ਢੰਗ ਦੇ ਨਾਲ ਆਪਣੀ ਦਲੀਲ ਰੱਖੀ ਕਿ ਕਿਵੇਂ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਰਿਕਮੈਂਡ ਕੀਤੇ ਗਏ ਦੋ ਪੁਆਇੰਟ ਉਣਾਹਠ ਦੇ ਫੈਕਟਰ ਨੂੰ ਨਜ਼ਰਅੰਦਾਜ਼ ਕਰਕੇ ਪਿਛਲੀ ਕਾਂਗਰਸ ਸਰਕਾਰ ਦੇ ਵਿੱਤ ਮੰਤਰੀ ਨੇ ਇੱਕ ਸੌ ਤੇਰਾਂ ਪਰਸੈਂਟ ਦਾ ਡੀ ਏ ਤੇ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਪੈਨਸ਼ਨਰਾਂ ਲਈ ਜੋ ਫਾਰਮੂਲਾ ਬਣਾਇਆ ਸੀ, ਉਸ ਨਾਲ ਤਾਂ ਮਹਿਜ਼ ਦੋ ਪੁਆਇੰਟ ਪੰਤਾਲੀ ਦਾ ਫੈਕਟਰ ਹੀ ਬਣਦਾ ਸੀ, ਜੋ ਕਿ ਪੈਨਸ਼ਨਰਾਂ ਨਾਲ ਘੋਰ ਬੇਇਨਸਾਫੀ ਕੀਤੀ ਗਈ ਸੀ। ਪੈਨਸ਼ਨਰਾਂ ਦੀ ਇਸ ਮੰਗ ਨਾਲ ਸਹਿਮਤ ਹੁੰਦੇ ਹੋਏ ਕੈਬਨਿਟ ਸਬ ਕਮੇਟੀ ਨੇ ਭਰੋਸਾ ਦਿੱਤਾ ਕਿ ਇਸੇ ਮਹੀਨੇ ਤੀਹ ਅਪ੍ਰੈਲ ਨੂੰ ਮੁਲਾਜ਼ਮਾਂ ਨਾਲ ਮੀਟਿੰਗ ਰੱਖੀ ਗਈ ਹੈ, ਉਸ ਮੀਟਿੰਗ ਵਿੱਚ ਪੈਨਸ਼ਨਰਸ ਆਗੂ ਵੀ ਭਾਗ ਲੈ ਸਕਣਗੇ ਤੇ ਤੀਹ ਚਾਰ ਵੀਹ ਸੌ ਪੱਚੀ ਦੀ ਮੀਟਿੰਗ ਵਿੱਚ ਦੋ ਪੁਆਇੰਟ ਉਣਾਹਠ ਦੇ ਫੈਕਟਰ ਨਾਲ ਪੈਨਸ਼ਨ ਸੋਧਣ ਸੰਬੰਧੀ ਕੋਈ ਠੋਸ ਫੈਸਲਾ ਲੈ ਲਿਆ ਜਾਵੇਗਾ। ਫਿਰ ਹੋਰ ਵੱਡੀ ਮੰਗ ਪੈਂਡਿੰਗ ਤੇਰਾਂ ਪਰਸੈਂਟ ਡੀ ਏ ਦੀਆਂ ਕਿਸ਼ਤਾਂ ਦੀ ਵੀ ਉਠਾਈ ਗਈ। ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਦੇ ਆਗੂਆਂ ਨੇ ਬਹੁਤ ਹੀ ਤਰਕਸੰਗਤ ਢੰਗ ਦੇ ਨਾਲ ਤੇਰਾਂ ਪਰਸੈਂਟ ਪੈਂਡਿੰਗ ਡੀ ਏ ਦੀ ਮੰਗ ਉਠਾਈ। ਆਪਣਾ ਪੱਖ ਰੱਖਦੇ ਹੋਏ ਕਿਹਾ ਗਿਆ ਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਪਚਵੰਜਾ ਪਰਸੈਂਟ ਡੀ ਏ ਮਿਲ ਰਿਹਾ ਹੈ। ਗੁਆਂਢੀ ਸੂਬੇ ਹਰਿਆਣਾ ਨੇ ਵੀ ਪਚਵੰਜਾ ਪਰਸੈਂਟ ਡੀ ਏ ਜਾਰੀ ਕੀਤਾ ਹੈ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਵੀ ਪਚਵੰਜਾ ਪਰਸੈਂਟ ਡੀ ਏ ਜਾਰੀ ਕੀਤਾ ਹੈ। ਇੱਥੋਂ ਤੱਕ ਕਿ ਦੇਸ਼ ਦੇ ਸਭ ਤੋਂ ਗਰੀਬ ਸਮਝੇ ਜਾਂਦੇ ਸੂਬੇ ਬਿਹਾਰ ਨੇ ਵੀ ਆਪਣੇ ਮੁਲਾਜ਼ਮਾਂ ਨੂੰ ਪਚਵੰਜਾ ਪਰਸੈਂਟ ਡੀ ਏ ਦੇ ਦਿੱਤਾ ਹੈ ਤੇ ਪੰਜਾਬ ਡੀਏ ਦੀਆਂ ਕਿਸ਼ਤਾਂ ਜਾਰੀ ਕਰਨ ਵਿੱਚ ਸਭ ਤੋਂ ਪਿੱਛੇ ਹੈ। ਇਸ ਮੰਗ ਪ੍ਰਤੀ ਆਗੂਆਂ ਦੁਆਰਾ ਇਹ ਵੀ ਕਿਹਾ ਗਿਆ ਕਿ ਚਾਰ ਪਰਸੈਂਟ ਡੀਏ ਦੀ ਘੱਟੋ-ਘੱਟ ਇੱਕ ਕਿਸ਼ਤ ਦਾ ਐਲਾਨ ਤਾਂ ਸਰਕਾਰ ਅੱਜ ਹੀ ਕਰੇ, ਪਰੰਤੂ ਡੀਏ ਦੀਆਂ ਪੈਂਡਿੰਗ ਕਿਸ਼ਤਾਂ ਦੀ ਮੰਗ ਵੀ ਤੀਹ ਚਾਰ ਵੀਹ ਸੌ ਪੱਚੀ ਦੀ ਮੀਟਿੰਗ ਤੱਕ ਲਟਕਾ ਦਿੱਤੀ ਗਈ, ਪਰੰਤੂ ਭਰੋਸਾ ਇਹ ਦਿੱਤਾ ਗਿਆ ਕਿ ਉਸ ਮੀਟਿੰਗ ਵਿੱਚ ਜ਼ਰੂਰ ਡੀਏ ਦੀਆਂ ਕਿਸ਼ਤਾਂ ਬਾਰੇ ਕੋਈ ਫੈਸਲਾ ਲੈ ਲਿਆ ਜਾਵੇਗਾ। ਪੁਰਾਣੀ ਪੈਨਸ਼ਨ ਸਕੀਮ ਯਾਨੀ ਓ ਪੀ ਐਸ ਦੀ ਮੰਗ ਸੰਬੰਧੀ ਕੈਬਨਿਟ ਸਬ ਕਮੇਟੀ ਨੇ ਗੱਲ ਘੁਮਾ ਕੇ ਕੇਂਦਰ ਸਰਕਾਰ ਦੁਆਰਾ ਜਾਰੀ ਨਵੀਂ ਸਕੀਮ ਯੂ ਪੀ ਐਸ ਅਪਣਾਉਣ ਦਾ ਸੁਝਾਅ ਦਿੱਤਾ, ਜਿਸ ਨੂੰ ਆਗੂਆਂ ਦੁਆਰਾ ਮੂਲੋਂ ਹੀ ਖਾਰਜ ਕਰਦੇ ਹੋਏ ਜ਼ੋਰਦਾਰ ਢੰਗ ਨਾਲ ਮੰਗ ਕੀਤੀ ਕਿ ਉਹਨਾਂ ਨੂੰ ਤਾਂ ਸਿਰਫ ਤੇ ਸਿਰਫ ਓ ਪੀ ਐਸ ਸਕੀਮ ਹੀ ਚਾਹੀਦੀ ਹੈ ਤੇ ਇਸ ਤੋਂ ਇਲਾਵਾ ਹੋਰ ਹੋਰ ਕੋਈ ਵੀ ਸਕੀਮ ਪ੍ਰਵਾਨ ਨਹੀਂ ਹੈ। ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਚੇਅਰਮੈਨਸ਼ਿਪ ਵਾਲੀ ਕੈਬਨਿਟ ਸਬ ਕਮੇਟੀ ਦੁਆਰਾ ਕੇਂਦਰੀ ਕੰਟਰੀਬਿਊਟਰੀ ਫੰਡ ਵਿੱਚ ਐਨ ਪੀ ਐਸ ਦੀ ਵੱਡੀ ਰਾਸ਼ੀ ਵਾਪਸ ਨਾ ਕੀਤੇ ਜਾਣ ਦਾ ਬਹਾਨਾ ਲਗਾਇਆ ਗਿਆ, ਪਰੰਤੂ ਆਗੂਆਂ ਨੇ ਕਮੇਟੀ ਨਾਲ ਨਾ ਸਹਿਮਤ ਹੁੰਦੇ ਹੋਏ ਕੇਵਲ ਓ ਪੀ ਐਸ ਦੀ ਮੰਗ ਹੀ ਜਾਰੀ ਰੱਖੀ ਤੇ ਇਸ ਬਾਰੇ ਵਿਚਾਰ ਚਰਚਾ ਕਰਨ ਲਈ ਵੀ ਕਮੇਟੀ ਨੇ ਤੀਹ ਅਪ੍ਰੈਲ ਦੀ ਮੀਟਿੰਗ ਦਾ ਸਮਾਂ ਹੀ ਦਿੱਤਾ ਹੈ। ਸਤਾਰਾਂ ਸੱਤ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਲਈ ਛੇਵੇਂ ਤਨਖਾਹ ਕਮਿਸ਼ਨ ਦੀ ਮੰਗ ਕਰਦੇ ਹੋਏ ਆਗੂਆਂ ਨੇ ਮਸਲਾ ਉਠਾਇਆ ਕਿ ਉਹਨਾਂ ਤੇ ਤਾਂ ਨਾ ਤਾਂ ਕੇਂਦਰ ਦਾ ਸੱਤਵਾਂ ਤਨਖਾਹ ਕਮਿਸ਼ਨ ਹੀ ਲਾਗੂ ਕੀਤਾ ਗਿਆ ਹੈ ਤੇ ਨਾ ਹੀ ਉਹਨਾਂ ਨੂੰ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦਿੱਤਾ ਗਿਆ ਹੈ। ਇਸ ਬਾਰੇ ਵੀ ਤੀਹ ਅਪ੍ਰੈਲ ਨੂੰ ਵਿਚਾਰ ਚਰਚਾ ਕਰਨ ਲਈ ਕਮੇਟੀ ਨੇ ਸਮਾਂ ਦਿੱਤਾ। ਗੱਲ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਵੀ ਹੋਈ, ਮਿਡ ਡੇ ਮੀਲ ਵਰਕਰਸ ਦਾ ਦੇ ਮਾਣ ਭੱਤੇ ਵਧਾਉਣ ਦੀ ਵੀ, ਆਂਗਣਵਾੜੀ ਵਰਕਰਾਂ ਦੇ ਭੱਤੇ ਵਧਾਉਣ ਦੀ ਵੀ ਗੱਲ ਹੋਈ, ਪਰੰਤੂ ਕੁੱਲ ਮਿਲਾ ਕੇ ਇਹ ਸਾਰੇ ਮਸਲੇ ਤੀਹ ਅਪ੍ਰੈਲ ਦੀ ਮੀਟਿੰਗ ਵਿੱਚ ਵਿਚਾਰ ਚਰਚਾ ਲਈ ਹੀ ਕਮੇਟੀ ਵੱਲੋਂ ਭਰੋਸਾ ਦਿੱਤਾ ਗਿਆ। ਹੁਣ ਚਾਰ ਦਿਨਾਂ ਬਾਅਦ ਹੋਣ ਵਾਲੀ ਮਿਤੀ ਤੀਹ ਚਾਰ ਵੀਹ ਸੌ ਪੱਚੀ ਦੀ ਮੀਟਿੰਗ ਇੱਕ ਅਤੀ ਅਹਿਮ ਮੀਟਿੰਗ ਹੋਵੇਗੀ ਤੇ ਇਹਨਾਂ ਮੰਗਾਂ ਦੇ ਮੰਨੇ ਜਾਣ ਤੇ ਹੀ ਹੁਣ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ ਤੇ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਉਸ ਮੀਟਿੰਗ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਮੰਨੀਆਂ ਜਾਂਦੀਆਂ ਹਨ ਤੇ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।